ਹਾਂਜੀ ਮਿੱਤਰੋ, ਕਿਵੇਂ ਹੋ? ਠੀਕ ਹੋ ਸਾਰੇ? ਅੱਜ ਆਪਾਂ ਪਹੁੰਚ ਚੁੱਕੇ ਹਾਂ ਜੀ ਧਨੌਲਾ ਬੱਕਰਾ ਮੰਡੀ ਦੇ ਵਿੱਚ। ਇਹ ਮੰਡੀ ਜੀ ਹਰ ਬੁੱਧਵਾਰ ਨੂੰ ਸੰਨਾ ਰੋਡ ਤੇ ਲੱਗਦੀ ਆ। ਅੱਜ ਤੁਹਾਨੂੰ ਦਿਖਾਵਾਂਗੇ ਜੀ ਸੌਦੇ, ਬੱਕਰੀ ਦਾ ਸੌਦਾ ਦਿਖਾਵਾਂਗੇ ਜੀ ਬਰਬਰੀ ਦਾ, ਨਾਲ ਜੀ ਇੱਕ ਦੂਜੀ ਬੱਕਰੀ ਦਾ ਦਿਖਾਵਾਂਗੇ ਪਿਓਰ ਬੀਟਲ ਦਾ। ਵੀਡੀਓ ਨਾਲ ਬਣੇ ਰਹੋ ਐਂਡ ਤੱਕ ਤੇ ਵੀਡੀਓ ਨੂੰ ਸ਼ੇਅਰ ਕਰ ਦਿਓ ਲਾਜ਼ਮੀ ਤੇ YouTube channel Jatt life ਛਿਹੱਤਰ ਹੈ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਜਾਇਓ ਤੇ ਵੀਡੀਓ ਐਂਡ ਤੱਕ ਲਾਜ਼ਮੀ ਦੇਖਿਓ। ਆਪਣਾ ਫੇਸਬੁੱਕ ਪੇਜ ਆ ਜੀ ਪੰਜਾਬੀ ਯੋਧੇ, ਉਹਨੂੰ ਫਾਲੋ ਕਰ ਦਿਓ। ਆਜੋ ਜੀ ਧਨੌਲੇ ਦੀ ਮੰਡੀ ਦੇ ਵਿੱਚ ਤੁਹਾਨੂੰ ਦਿਖਾਈਏ ਸੌਦੇ। ਪੰਜ ਤਰੀਕ ਹੈ ਜੀ ਗਿਆਰ੍ਹਵਾਂ ਮਹੀਨਾ ਦੋ ਹਜ਼ਾਰ ਪੱਚੀ ਆ। ਆਜੋ ਜੀ ਮੰਡੀ ਦੇ ਵਿੱਚ ਫਿਰ ਦਿਖਾਈਏ ਤੁਹਾਨੂੰ ਸੌਦੇ ਸੌਦਾ ਹੀ। ਮਿੱਤਰੋ, ਬੱਕਰੀ ਮੰਡੀ ਧਨੌਲਾ ਦੇ ਵਿੱਚ ਪਹੁੰਚੇ ਆਪਾਂ। ਵੀਡੀਓ ਨੂੰ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, YouTube channel Jatt life ਛਿਹੱਤਰ ਨੂੰ ਸਬਸਕ੍ਰਾਈਬ ਕਰ ਦਿਓ। ਬਾਰਬਰੀ ਬੱਕਰੀ ਆ, ਤੁਸੀਂ ਦੇਖ ਸਕਦੇ ਹੋ ਵੀਡੀਓ ਦੇ ਵਿੱਚ। ਤੇ ਆਪਣਾ ਫੇਸਬੁੱਕ ਪੇਜ ਆ ਪੰਜਾਬੀ ਯੋਧੇ ਨੂੰ ਫਾਲੋ ਕਰ ਦਿਓ। ਵੀਡੀਓ ਮੰਡੀ ਦੇ ਵਿੱਚ ਵਧੀਆ ਰੌਣਕਾਂ ਲੱਗੀਆਂ ਹੋਈਆਂ ਜੀ, ਦੇਖ ਸਕਦੇ ਹੋ। ਤੇ ਮਾਲ ਬਾਈਆਂ ਕੋਲੇ ਬਰਬਰੀ ਆ, ਉਹ ਕਿ ਮੇਮਣਾ ਬੈਠਾ ਉਹ ਵੀ ਬਰਬਰੀ ਆ। ਤੇ ਸੌਦਾ ਆਪਾਂ ਦੇਖਦੇ ਆ।
ਬਾਕੀ ਤੂੰ ਦੱਸ ਦੇ ਕਿਉਂ
ਕਿਉਂ ਬਣਿਆ, ਕੋਈ ਆਇਆ ਗਾਹਕ?
ਆਹੀ ਆਈ।
ਅੱਛਾ, ਕੀ ਕਹਿੰਦੇ ਆ ਇਹ?
ਦੱਸਿਆ ਨਹੀਂ ਉਹ।
ਅੱਛਾ, ਕੋਈ ਗੱਲ ਨਹੀਂ, ਵਿਕ ਜੂ। ਕਰ ਦੋ ਵੀ ਵੀਡੀਓ ਸ਼ੇਅਰ। ਰੇਟ ਦੱਸ ਜੇ ਕੀ ਦੱਸਾਂ ਜੀ ਦੁਬਾਰੇ ਫੇਰ।
ਸੁਨਿਆਰੇ ਸੁਨਿਆਰੇ, ਇਹਦਾ ਤਾਂ ਹੁਣ ਯਾਰ ਬਾਈ ਹਜ਼ਾਰ ਮੁੱਲ ਕੱਢਿਆ ਮੈਂ ਤਾਂ।
ਬਾਈ ਹਜ਼ਾਰ ਰੁਪਿਆ, ਠੀਕ ਹੈ। ਲਊ ਪੰਦਰਾਂ ਵੀਹ ਦਿਨ ਸੂਣ ਚ ਕਿ ਵੱਧ?
ਇੰਨੇ ਵੀਹ ਵੀਹ ਨਾਲ ਲਊ।
ਠੀਕ ਹੈ। ਬੱਚੇ ਤਿੰਨ ਦਿੰਦੀ ਆ?
ਤਿੰਨ।
ਉਹ ਵੀ ਬੱਚੇ ਤਿੰਨ ਦਿੰਦੀ ਆ। ਬੱਚੇ ਤਿੰਨ ਤਿੰਨ ਬੱਚੇ ਦਿੰਦੀ ਆ ਜੀ।
ਤਿੰਨ ਬੱਚੇ।
ਬਰਬਰੀ ਬੱਕਰੀ ਆ ਬਾਈਆਂ ਦੀ, ਪਿੰਡ ਧਨੌਲਾ। ਫੋਨ ਨੰਬਰ ਬੋਲੀ ਆ ਲਓ।
ਅਠਾਨਵੇਂ ਸੱਤ ਸੌ ਪੱਚੀ ਅਠਾਨਵੇਂ ਸੱਤ ਸੌ ਪੱਚੀ ਚੌਦਾਂ ਛੇ ਸੌ ਵੀਹ।
ਦੁਬਾਰੇ। ਠੀਕ ਹੈ। ਨਾਂ ਕੀ ਆ?
ਗਿੰਦਰ।
ਸਿੰਦਰ। ਕਿੱਧਰੇ ਪਾਸੇ ਘਰ ਹੈਗਾ?
ਆਪਣਾ ਆਤਰ ਸਿੰਘ ਵਾਲੇ ਰੋਡ ਤੇ।
ਆਤਰ ਸਿੰਘ ਵਾਲੇ ਰੋਡ ਤੇ ਬਾਈ। ਵੀਡੀਓ ਕਰ ਦਿਓ ਸ਼ੇਅਰ ਦੱਬ ਕੇ। ਬੱਕਰੀ ਵਿਕਾਊ ਆ ਬਾਈਆਂ ਕੋਲੇ, ਪਹੁੰਚੋ ਕਰਾਂ ਮੰਡੀ ਦੇ ਵਿੱਚ ਧਨੌਲੇ। ਮਾਲ ਬਹੁਤ ਸੋਹਣਾ ਪਹੁੰਚਿਆ ਜੀ, ਤੁਸੀਂ ਦੇਖ ਸਕਦੇ ਹੋ। ਸੌਦੇ ਤੇ ਸੌਦਾ ਤੁਹਾਨੂੰ ਦਿਖਾ ਦਾਂਗੇ ਵੀਡੀਓ ਵਿੱਚ। ਮੰਡੀ ਚੰਗੀ ਭਰੀ ਆ, ਤੁਸੀਂ ਆਪ ਹੀ ਦੇਖ ਸਕਦੇ ਹੋ। ਸਾਈ ਲਈ ਕੱਢ ਬਾਈਆਂ ਨੇ।
ਕਿਹੜਾ ਪਿੰਡ ਤੇਰਾ ਨੇ?
ਹੁਣ ਆਹੀ ਹੈ ਵੀਰੇ ਤੂੰ
ਬੱਕਰੀ ਵਧੀਆ ਜੀ, ਸੋਹਣੀ ਆ ਬਾਈਆਂ ਦੀ, ਦੇਖ ਸਕਦੇ ਹੋ ਬਰਬਰੀ ਬੱਕਰੀ।
ਦੋ ਕੋਲ ਜਾਵਾਂ ਦਾ।
ਡਰਦੀ ਆ, ਡਰਦੀ ਆ, ਡਰਦੀ।
ਬੱਚਾ।
ਲੋੜ ਨਹੀਂ ਆਉਂਦੀ ਕਰਦੀ ਬੜਾ ਛੋਟਾ ਭੈਣ।
ਆਪਦੇ ਬੰਦੇ ਆ ਯਾਰ ਐਂ।
ਲਓ ਬਈ, ਉਹੀ ਬੱਕਰੀ ਦਾ ਸੌਦਾ ਹੈ।
ਠੀਕ ਆ ਯਾਰ, ਮੈਂ ਤਾਂ ਉਹਨੂੰ ਬਾਰਾਂ ਤੇਰਾਂ ਕਿਹਾ ਸੀ, ਚਲ ਉਹਨੇ ਕਹਿ ਤਾ ਤੈਨੂੰ
ਆਹ ਖੜਾ ਬਾਈ,
ਨਹੀਂ, ਜਿਹੇ ਚੀਜ਼ ਹੈਗਾ ਉਹਨਾਂ ਦਾ ਪੈਸੇ ਲਾਓ ਯਾਰ, ਗਲਤ ਹੋਇਆ ਫਿਰ
ਦੇਣ
ਕਰ ਦੋ ਵੀਡੀਓ ਸ਼ੇਅਰ ਦੱਬ ਕੇ।
ਕੰਮ
ਜਿਹਾ ਜਿਹਾ ਮਾਲ ਮੁੱਲ ਪੈਸਾ ਲਾਓ ਬਾਈ।
ਮਾਲ ਮੁੱਲ ਤੇ ਜੀ ਤਾਂ ਇਹਦਾ ਗੱਲ ਮੁੱਲ
ਮੁੱਲ ਦੇ ਮਾਲ ਦੇ ਉਹ ਥੋੜਾ ਤੂੰ ਹੀ ਕਰ ਲੈ ਸਤਾਰਾਂ ਦੀ, ਮੈਂ ਇੰਨਾ ਟੁੱਟ ਗਿਆ ਬੰਦਰਾ।
ਦੇ ਦੇ ਯਾਰ।
ਚੱਲ ਕਹੀਏ ਕਰਾ
ਸਾਢੇ ਸਤਾਰਾਂ ਹਜ਼ਾਰ ਦੀ ਕਹਿੰਦਾ ਬਾਈ, ਚੌਦਾਂ ਹਜ਼ਾਰ ਲਵੇ, ਸਾਢੇ ਚੌਦਾਂ।
ਨਹੀਂ ਨਹੀਂ,
ਉਹ ਮੇਰਾ ਮੈਸਾਂ ਗਾਈਆਂ ਦਾ
ਸਾਢੇ ਸਤਾਰਾਂ ਦੇ ਕਰ, ਸਤਾਰਾਂ ਦੀ ਕਰ ਦੇ।
ਉਹ ਹੁਣ ਬਾਹਲਾ ਸਤਾਰਾਂ ਸਤੂਰਾਂ ਕੰਮ ਨਹੀਂ ਲੋਟ ਆਉਣਾ।
ਫਾਰਮ ਆ, ਮੈਂ ਬੱਕਰੀਆਂ ਵਾਲਾ ਨਹੀਂ ਹੈਗਾ ਮਤਲਬ ਮੈਂ ਉਹਨੂੰ ਕਾਹਤੋਂ ਕਿਹਾ?
ਲੈ ਫੜ, ਪੂਰੇ ਪੰਦਰਾਂ ਹਜ਼ਾਰ ਦੀ ਬੱਕਰੀ ਵੇਚਤੀ ਤੇਰੀ, ਭੱਜ ਉੱਥੋਂ।
ਚੱਲ ਜਾ ਯਾਰ।
ਕਰ ਦੋ ਵੀਡੀਓ ਸ਼ੇਅਰ ਜੀ। ਮਿੱਤਰੋ, ਸੌਦਾ ਹੋ ਗਿਆ,
ਉਹ ਬਸ ਦੇ ਦੇ ਕੋਈ ਗੱਲ ਨਹੀਂ। ਉਹ
ਆ ਜਾ, ਆ ਜਾ, ਕੋਈ ਨਾ।
ਹੋ ਗਿਆ ਸੌਦਾ।
ਯਾਰ ਇਹਦੇ ਚ ਵਪਾਰ ਚ ਕੋਈ ਘਟਦਾ ਨਹੀਂ।
ਲਓ ਜੀ ਮਿੱਤਰੋ, ਬੱਕਰੀ ਦਾ ਹੋ ਗਿਆ ਸੌਦਾ। ਉਹ ਸ਼ੇਰ ਦੱਬ ਕੇ। ਬੱਕਰੀ ਬਹੁਤ ਸੋਹਣੀ ਹੈ ਜੀ, ਦੇਖ ਸਕਦੇ ਹੋ, ਪਾਸ ਹੋਈ ਜਾਂਦੀ ਬੱਕਰੀ।
ਪੂਰਾ ਵੀ
ਅਸੀਂ YouTube ਤੇ ਗਾਈਆਂ ਰੋਜ਼ ਵੇਚਦੇ ਆ, ਅਗਲਾ ਇੱਥੇ ਪਾਸ ਕਰ ਲੈ ਭਰਾਵਾ।
ਦੇਖੋ ਵੀਡੀਓ ਦੇ ਵਿੱਚ ਜੀ, ਕਰ ਦਿਓ ਵੀਡੀਓ ਸ਼ੇਅਰ, ਲਾਈਕ। ਚੇਪਾ ਆਉਂਦਾ ਵਧੀਆ ਹੁੰਦਾ ਚੇਪਾ।
ਬੱਕਰੀ
ਆ ਵੀਡੀਓ ਤੇ ਦੇਖੀ ਸੀ ਤੇਰੀ ਇਹਨੇ ਹੁਣੀ, ਇਹ ਵੀਡੀਓ ਤੇ ਦੇਖੀ ਸੀ ਹੁਣੀ।
ਠੀਕ ਹੈ, ਵੀਡੀਓ ਸ਼ੇਅਰ ਕਰ ਦਿਓ ਜੀ।
ਆ ਸਿੰਗਾਰੇ ਨੇ ਦਵਾਈ ਇਹਨੂੰ ਬੱਚਾ।
ਆ ਕਰ ਦਿਓ ਸ਼ੇਅਰ ਜੀ ਦੱਬ ਕੇ।
ਪੱਚੀ ਹਜ਼ਾਰ ਮੰਗਿਆ ਸੀ ਵੀਡੀਓ ਤੇ।
ਹਾਂ ਹਾਂ, ਪੱਚੀ ਹਜ਼ਾਰ ਰੁਪਏ ਮੰਗੇ ਸੀ ਬਾਈ ਨੇ। ਠੀਕ ਆ ਬਾਈ, ਵਧੀਆ, ਓਕੇ ਆ।
ਠੀਕ ਆ, ਕੋਈ ਫੋੜ ਸੰਗ ਜਿਹਦੇ ਨਾਲ ਦੇਖਦਾ
ਕਿੰਨੇ? ਨਾ ਨਾ, ਵਧੀਆ
ਹੈ।
ਪੈਸੇ ਦੇਣ ਵਾਲੇ। ਵੀਡੀਓ ਕਰ ਦਿਓ ਸ਼ੇਅਰ ਵੀ ਦੱਬ ਕੇ।
ਆ ਸਿੰਗਾਰੇ ਨੇ ਦਵਾਈ ਆ।
ਲਓ ਵੀ, ਪੈਸੇ ਜਾਂਦੇ ਆ, ਦੇਖ ਸਕਦੇ ਹੋ।
ਪੱਠ ਦਵਾਈ ਸੀ ਮਹੀ ਇਹਦੀ ਪੱਠ ਆ ਇਹ ਤਾਂ।
ਇਹ ਇਹ ਦਵਾਈ ਸੀ ਨਾ।
ਸੌਦਾ ਹੋ ਗਿਆ, ਕਾਲੇ ਕਾਲੇ ਨੋਟ ਹੈ। ਕਰ ਦੋ ਵੀਡੀਓ ਨੂੰ ਸ਼ੇਅਰ ਦੱਬ ਕੇ। YouTube channel Jatt life ਛਿਹੱਤਰ। ਬੱਕਰੀ ਦਾ ਸੌਦਾ ਹੋ ਚੁੱਕਿਆ ਜੀ। ਆ ਬਾਈ ਦੀ ਬੱਕਰੀ ਸੀ ਧਨੌਲੇ ਵਾਲੇ ਦੀ, ਉਹ ਬਾਈ ਨੇ ਲੈ ਲਈ। ਦੇਖੋ ਜੀ, ਕਿਹੜਾ ਪਿੰਡ ਆ ਸੰਗਾਰੇ ਆਪਣਾ?
ਮੇਰਾ ਪਿੰਡ ਬਰਨਾਲਾ ਬਾਈ।
ਬਰਨਾਲਾ। ਲਓ ਵੀ, ਬਰਨਾਲੇ ਤੋਂ ਨੇ ਬਾਈ, ਉਹਨਾਂ ਨੇ ਬੱਕਰੀ ਲੈਤੀ ਆ ਬਰਬਰੀ। ਹਾਂ, ਵੀਡੀਓ ਕਰ ਦੋ ਸ਼ੇਅਰ ਦੱਬ ਕੇ।
ਅਸੀਂ ਪਹਿਲਾਂ ਲੈ ਗਏ ਸੀ ਮਾਲ, ਅਸੀਂ ਕੱਲ ਸਾਰਾ ਮਾਲ ਆਈ ਵੇਚਤਾ, ਵਿੱਚ ਹੀ ਬੱਕਰਾ ਇਹ ਨਹੀਂ ਲੈ ਕੇ ਦਿੱਤਾ ਸੀ।
ਇਹਨੇ ਬੋਕ ਦਵਾਇਆ ਤੇ ਮੈਂ ਇਹਨੂੰ ਯਾਰ ਪੰਦਰਾਂ ਹਜ਼ਾਰ ਦਾ, ਇਹਨੇ ਮੈਨੂੰ ਦੱਸੀ ਕਿ ਮੈਂ ਦੇ
ਹੂੰ ਹੂੰ
ਤੀਹ ਹਜ਼ਾਰ ਦਾ ਵੇਚਿਆ, ਪੰਦਰਾਂ ਹਜ਼ਾਰ ਦਾ ਨਹੀਂ ਲੈ ਕੇ ਦਿੱਤਾ ਸੀ।
ਅੱਛਾ, ਕੱਲ? ਅੱਛਾ, ਦੇਖ ਲੈ ਫਿਰ।
ਸਾਰਾ ਮਾਲ ਹੀ ਵੇਚਤਾ ਡੇਢ ਲੱਖ ਦਾ।
ਉਹ ਨਹੀਂ
ਤਿੰਨ ਮੇਮਣੇ, ਚਾਰ ਇੱਕ ਬੋਕ।
ਪਰਚੀ ਆਪਣੋ ਆਪਣੀ ਦੇਖ ਉਹ ਕੰਮ ਜਿਹੜਾ ਵੀਹ ਦੀ ਆਪਾਂ ਵੇਚੀ ਇਹਨੇ।
ਕਰ ਦੋ ਵੀਡੀਓ ਸ਼ੇਅਰ।
ਇੱਕ ਗਿਆਰਾਂ ਵੱਡੀਆਂ ਕਰਦੇ ਫਿਰ, ਕਰਦੇ ਛੋਟ ਕਰਦੇ ਕਰਦੇ
ਉਹ ਸੌ ਰੁਪਏ ਦੀ ਗੱਲ ਹੈ, ਜਾ ਕੇ ਛੋੜ ਕਰ ਦੇ, ਚਾਹੇ ਪਰਚੀ ਕਰਾ ਦੇ, ਚਾਹੇ ਪਰਚੀ ਕਰ ਦੇ, ਚਾਹੇ ਪਰਚੀ ਕਰਾ ਦੇ ਜਾਂ ਸੌਦਾ
ਹਾਂ, ਕੁਛ ਮਰਜ਼ੀ ਕਰਦੇ। ਹਾਂ, ਕੁਛ ਮਰਜ਼ੀ ਕਰੇ, ਤੇਰੀ
ਛੋੜ ਦੇ ਦੇ ਯਾਰ।
ਪਰਚੀ ਕਰਾ ਦੇ, ਕੋਈ ਰਹਿਣ ਦੇ, ਛੋੜ ਦੂੰ।
ਮਰਜ਼ੀ ਆ ਯਾਰ ਇਹ ਤਾਂ।
ਪਰਚੀ ਕਰਾ ਲੈ ਯਾਰ, ਬਸ ਪਰਚੀ ਕਰਾ ਆ ਦੇ ਦੇ ਸੌ ਰੁਪਏ ਲੈ।
ਆਹ ਦਵਾਈ ਬਾਈ।
ਕੋਈ ਵੀਡੀਓ ਕਰ ਦੋ ਸ਼ੇਅਰ। ਇੱਕ ਸੌਦਾ ਹੋਰ ਹੈ ਧਨੌਲੇ ਦੀ ਮੰਡੀ ਦੇ ਵਿੱਚ, ਦੇਖਦੇ ਆ ਕੀ ਬਣਦਾ ਹੈਗਾ। ਵੀਡੀਓ ਕਰ ਦਿਓ ਸ਼ੇਅਰ। ਇਕਬਾਲ ਨੇ ਸੌਦਾ ਕਰਵਾਇਆ। ਕਾਹਦਾ?
ਚਲੋ ਕਰਾ ਦੇ।
ਵੀ ਬੱਕਰੀ ਆ। ਕਿਉਂ, ਹੋ ਗਿਆ ਸੌਦਾ ਕਿ ਨਹੀਂ? ਵਿੱਚ ਹੀ ਰਹਿ ਗਿਆ ਮੈਂ।
ਉਹ ਜਮੀ
ਉਹ ਕਿੰਨੇ ਚ ਰਹਿ ਗਿਆ? ਵੀਡੀਓ ਕਰ ਦੋ ਸ਼ੇਅਰ ਜੀ। ਆਹ ਬੱਕਰੀ ਆ ਬਾਈ, ਆਹ ਬੱਕਰੀ ਆ ਸੌਦਾ।
ਮੈਂ ਦਿੰਦਾ ਸੌ ਰੁਪਏ ਲੈ।
ਹੋਰ ਹੁਣ
ਓ ਜਮੀ ਸਰ ਕੇ ਤੇਰਾ।
ਹੋਰ ਕਿੰਨੇ ਚ ਹੋ ਗਿਆ
ਓਏ ਭੈਣ ਦਾ ਪਜਾਮਾ ਲੈਣਾ ਹੋ ਗਿਆ ਕੰਮ।
ਹੈ?
ਚੱਲ ਹੋਰ ਯਾਰ, ਦਸ ਹਜ਼ਾਰ
ਦਸ ਹਜ਼ਾਰ ਚ। ਚੱਲ ਵਧੀਆ, ਦਸ ਹਜ਼ਾਰ ਚ ਹੋ ਗਿਆ ਸੌਦਾ ਕੋਈ ਦੱਬ ਕੇ। ਇਹ ਵਧੀਆ ਟੌਪ ਕੁਆਲਿਟੀ ਦੀ, ਦਸ ਹਜ਼ਾਰ ਸੌਦਾ। ਸੋ ਬੱਕਰੀ ਮੰਡੀ ਧਨੌਲਾ ਦੇਖ ਸਕਦੇ ਹੋ।
ਉਹ ਇਧਰਲੇ ਪਾਸੇ।
ਇਹ ਦੱਬ ਕੇ ਜੀ ਆਹ ਬੱਕਰੀ ਦਾ ਸੌਦਾ
ਉਹ ਹੁਣ ਇਹ ਮੰਗੇ ਨਾ ਫੇਰ ਨਾ ਆਦੇ ਲਾ ਲਾ।
ਯਾਰ ਹੱਥ ਤਾਂ ਹੈਗਾ
ਨਹੀਂ ਨਹੀਂ, ਫੇਰ ਤਾਂ ਮੈਂ ਫਾਇਦਾ ਨਹੀਂ ਆ।
ਕੀ ਹੋ ਗਿਆ?
ਨਹੀਂ, ਸੌਦਾ ਹੋ ਗਿਆ,
ਉਹ ਕੋਈ ਗੱਲ ਨਹੀਂ ਯਾਰ, ਜਨਾਨੀ ਤੋਂ ਜਨਾਨੀ ਨਹੀਂ।
ਨਹੀਂ ਨਹੀਂ, ਫੇਰ ਨਹੀਂ, ਫੇਰ ਮੈਨੂੰ ਤੇਰੇ ਬੱਲੇ ਕੀ ਪੈ।
ਸੌਦਾ ਹੋ ਗਿਆ।
ਸੌਦਾ ਹੋ ਗਿਆ ਯਾਰ।
ਫੇਰ ਹੁਣ ਕੀ ਹੋ ਗਿਆ?
ਸਾਰੀਆਂ ਗੱਲਾਂ ਨੀ ਤੇਰੇ ਨੂੰ ਸੌ ਰੁਪਿਆ ਦੇ ਦੀ।
ਹਾਂ
ਉਧਰ ਲਿਖਾਈ, ਉਧਰ ਲਿਖਾਈ ਪਊਗੀ।
ਉਧਰ ਨਾਲ ਦਿਖਾਈ ਦੇ ਦੀ,
ਹਾਂ,
ਦੇਖ ਲਾ।
ਬਸ ਲਿਖੀ ਵੀ
ਲਓ ਜੀ, ਬੱਕਰੀ ਆ ਵਧੀਆ ਹੈ। ਉਹ ਬਾਈ ਦੀ ਬੱਕਰੀ ਆ।
ਤੂੰ ਸੌ ਇਹਨੂੰ ਦੇ ਦੀ ਬਾਈ ਯਾਰ, ਇਹ ਦੋ ਲੱਗਿਆ।
ਚੱਲ ਨਾ ਖਾ
ਲਓ ਜੀ ਮਿੱਤਰੋ, ਹਾਂ ਸ਼ੇਰ ਜੀ ਲਾਈਕ ਦੱਬ ਕੇ। ਧਨੌਲਾ ਬੱਕਰਾ ਮੰਡੀ ਦਸ ਹਜ਼ਾਰ ਦੇ ਵਿੱਚ ਬੱਕਰੀ ਵਿਕ ਚੁੱਕੀ ਹੈ ਧਨੌਲੇ ਦੀ ਮੰਡੀ ਦੇ ਵਿੱਚ। ਤੁਸੀਂ ਦੇਖ ਸਕਦੇ ਹੋ ਬੱਕਰੀ ਸੋਹਣੀ ਹੈ ਜੀ, ਦੇਖ ਸਕਦੇ ਹੋ।
ਬੱਕਰੀ ਸੋਹਣੀ ਆ, ਵਧੀਆ।
ਕਰ ਦਿਓ ਵੀਡੀਓ ਨੂੰ ਸ਼ੇਅਰ ਤੇ ਲਾਈਕ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਦੇਖੋ ਜੀ ਮੰਡੀ ਦਾ ਦ੍ਰਿਸ਼, ਪਰਚੀ ਕਟਾਉਣ ਜਾਂਦੇ ਆ ਬਾਈ। ਇਕਬਾਲ ਨੇ ਸੌਦਾ ਕਰਾਇਆ ਮੇਰੇ ਹਿਸਾਬ ਮੁਤਾਬਕ। ਬੱਕਰੀ ਬੱਕਰਾ ਮੰਡੀ ਦਾ ਦ੍ਰਿਸ਼ ਤੁਸੀਂ ਦੇਖ ਸਕਦੇ ਹੋ ਜੀ ਆਪ ਹੀ। ਗੱਡੀਆਂ ਬਾਈਕ ਹੋਣ ਲੱਗ ਗਈਆਂ ਤੇ ਸੌਦੇ ਵਧੀਆ ਹੋ ਰਹੇ ਆ ਮੰਡੀ ਦੇ ਵਿੱਚ। ਧਨੌਲਾ ਬੱਕਰਾ ਮੰਡੀ ਹੈ ਜੀ, ਹਰ ਬੁੱਧਵਾਰ ਨੂੰ ਲੱਗਦੀ ਹੈ ਸੰਨਾ ਰੋਡ ਤੇ। ਦੇਖ ਸਕਦੇ ਹੋ ਸੌਦੇ ਦੋ ਹੋ ਗਏ ਜੀ, ਇੱਕ ਬਰਬਰੀ ਬੱਕਰੀ ਦਾ, ਇੱਕ ਵਧੀਆ ਬੱਕਰੀ ਦਾ। YouTube channel Jatt life ਛਿਹੱਤਰ, ਫੋਨ ਨੰਬਰ ਅਠੱਤਰ ਅੱਠ ਸੌ ਪਚਾਸੀ ਅਠੱਤੀ ਇੱਕ ਸੌ ਅਠਾਸੀ ਤੇ ਕਾਲ ਕਰੋ ਜੇ ਕਿਸੇ ਭਰਾ ਨੇ ਵੀਡੀਓ ਬਣਵਾਉਣੀ ਆ। ਤਾਂ ਹੋ ਜਾਂਦਾ ਦੇਖ ਸਕਦੇ ਵੀਡੀਓ ਦੇ ਵਿੱਚ।
ਭਾਈ ਹੁਣ ਪੰਜ ਸੌ ਰੁਪਏ ਛੱਡੀ ਜਾਣਾ।
ਲਓ ਜੀ, ਉਹ ਬੱਕਰੇ ਦਾ ਸੌਦਾ ਗਾ,
ਓ ਮੈਂ ਤੈਨੂੰ ਕਹਿਣਾ ਕਿ
ਨਹੀਂ ਤਾਂ ਕੋਈ
ਪੰਦਰਾਂ ਹਜ਼ਾਰ ਰੁਪਏ ਲੈਣਾ ਬਾਈ ਕਹਿੰਦਾ, ਪੰਦਰਾਂ ਲੈਣਾ, ਪੰਦਰਾਂ ਦੇ ਖੰਡ ਵੜ ਗਿਆ ਮੁੰਡਾ। ਸਤਾਰਾਂ ਤੇ ਸੱਚ, ਸਤਾਰਾਂ ਤੇ।
ਤੇਰਾ ਦਿਲ ਦੀ ਗੱਲ ਦੱਸ।
ਦੇਖ ਸਕਦੇ ਵੀਡੀਓ ਦੇ ਵਿੱਚ ਜੀ।
ਨਹੀਂ ਦੇਣਾ ਨੀ।
ਕਿੱਥੇ ਕਿੰਨੇ ਹੁੰਦੇ ਤੇ ਬੱਕਰੀ ਜਿੱਤੀ ਤੇ
ਕਿਹੜੀ ਬੱਕਰੀ ਦਾ ਉਸਨੇ ਗੱਲ ਕਰ ਲਈ।
ਤੂੰ ਅੱਗੇ ਗਿਣੇ ਦਾ
ਇਹਦਾ ਗਿਣੇ ਗਏ ਕੋਈ ਨਾ ਕੋਈ ਨਾ ਗਿਣੇਗਾ।
ਹਾਂ
ਤੈਨੂੰ ਵਿੱਚ ਘੱਟ ਦੇਣਾ ਹੀ ਆ
ਟੁੱਟਣ ਵਾਲੀ ਤਾਂ ਹੈ ਨਹੀਂ ਤੈਨੂੰ ਆ।
ਦੇਖ ਸਕਦੇ ਹੋ ਵੀਡੀਓ ਦੇ ਵਿੱਚ।
ਗਵਾਂਡ ਮੱਥੇ ਰੇ
ਤੈਨੂੰ ਪੂਰੇ ਪੰਦਰਾਂ ਦੇ ਬਈ।
ਦੋ ਸੌ ਘੱਟ ਪੰਦਰਾਂ ਦਿਨ
ਨਾ, ਫਿਰ ਸੌ ਘੱਟ ਪੂਰੇ।
ਨਹੀਂ ਸੌਦਾ ਇਹਦਾ
ਆ ਡੈਡੀ ਪੈਸੇ ਗਿਣ ਲੈ ਭਾਈ।
ਪੰਦਰਾਂ ਹਜ਼ਾਰ ਰੁਪਏ ਮੰਗਦਾ ਜੀ ਬਾਈ।
ਚਲੋ ਗਿਣ ਲੂੰਗਾ।
ਹੋ ਗਿਆ ਸੌਦਾ, ਹੋ ਗਿਆ,
ਹੋ ਗਿਆ।
ਹੋ ਗਿਆ ਸੌਦਾ ਜੀ।
ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਹੜ ਯਾਰ।
ਤੇਰਾਂ, ਚੌਦਾਂ, ਪੰਦਰਾਂ ਹੋ ਗਏ।
ਇਹਦਾ ਐਡਵਾਂਸ ਚੱਲ ਪੰਦਰਾਂ।
ਓਕੇ, ਦੁਬਾਰਾ ਫੇਰ ਗਿਣ ਲਓ, ਕੋਈ ਗੱਲ ਨਹੀਂ ਤਾਂ। ਪੰਦਰਾਂ ਹਜ਼ਾਰ ਰੁਪਏ ਦਾ ਧਨੌਲੇ ਦੀ ਮੰਡੀ ਦੇ ਵਿੱਚ। ਕਰ ਦਿਓ ਵੀਡੀਓ ਸ਼ੇਅਰ ਦੱਬ ਕੇ। ਮਿੱਤਰੋ, ਸੌਦਾ ਕਿਵੇਂ ਲੱਗਿਆ? ਜੇ ਵਧੀਆ ਲੱਗਿਆ, ਵੀਡੀਓ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਮੰਡੀ ਧਨੌਲਾ, ਅੱਗੇ ਤੁਹਾਨੂੰ ਵਧੀਆ ਵੀਡੀਓ ਦਿਖਾਇਆ ਕਰਾਂਗੇ। ਉਹਨਾਂ ਚ ਦਿਓ ਆਗਿਆ, ਧੰਨਵਾਦ। ਫੇਰ ਮਿਲਾਂਗੇ ਅਗਲੀ ਵੀਡੀਓ ਦੇ ਵਿੱਚ। ਓਕੇ ਬਾਈ ਜੀ। ਫੋਨ ਨੰਬਰ ਆਪਣਾ ਅਠੱਤਰ ਅੱਠ ਸੌ ਪਚਾਸੀ ਅਠੱਤੀ ਇੱਕ ਸੌ ਅਠਾਸੀ, ਜੇ ਕਿਸੇ ਭਰਾ ਨੇ ਵੀਡੀਓ ਬਣਾਉਣੀ ਆ ਇਹ ਤੇ ਕਾਲ ਕਰਿਓ ਬਾਈ। ਧੰਨਵਾਦ।